ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਮਹਾਰਾਜ ਦੇ ਚਰਨਾਂ 'ਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਜਿਨ੍ਹਾਂ ਦਾ ਸ਼ਹੀਦੀ ਪੁਰਬ ਬੜੇ ਪਿਆਰ ਸਤਿਕਾਰ ਦੇ ਨਾਲ ਸਾਰੇ ਸੰਸਾਰ 'ਚ ਮਨਾਇਆ ਜਾ ਰਿਹਾ, ਤੋਂ ਚੰਦ ਲਾਈਨਾਂ ਕਹਿਣ ਜਾ ਰਿਹਾ। ਉਬਲਦੀ ਦੇ ਉਬਲਦੀ ਦੇਗ ਵਿੱਚ ਲਾਈ ਜਾਵੇ ਤਾਰੀਆਂ, ਉਬਲਦੀ ਦੇਗ ਵਿੱਚ ਲਾਈ ਜਾਵੇ ਤਾਰੀਆਂ, ਪੰਜਵੇਂ ਦਤਾਰ ਦੀਆਂ ਖੇਡਾਂ ਨੇ ਨਿਆਰੀਆਂ। ਉਬਲਦੀ ਦੇਗ ਵਿੱਚ ਲਾਈ ਜਾਵੇ ਤਾਰੀਆਂ, ਪੰਜਵੇਂ ਦਤਾਰ ਦੀਆਂ ਖੇਡਾਂ ਨੇ ਨਿਆਰੀਆਂ। ਮੇਰੇ ਸਤਿਗੁਰੂ ਜੀ ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਮੇਰੇ ਸਤਿਗੁਰੂ ਜੀ ਤੇਰੀਆਂ ਰਚਾਈਆਂ ਖੇਡਾਂ ਸਾਰੀਆਂ। ਦਰ ਤੇਰੇ ਤੇ ਆ ਕੇ ਆਖਣ ਸੰਗਤਾਂ ਏ ਪਿਆਰੀਆਂ, ਦਰ ਤੇਰੇ ਤੇ ਆ ਕੇ ਆਖਣ ਸੰਗਤਾਂ ਏ ਪਿਆਰੀਆਂ। ਮੇਰੇ ਸਤਿਗੁਰੂ ਜੀ ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਮੇਰੇ ਸਤਿਗੁਰੂ ਜੀ ਤੇਰੀਆਂ ਰਚਾਈਆਂ ਖੇਡਾਂ ਸਾਰੀਆਂ। ਸਾਡੇ ਮੀਤ ਪ੍ਰਧਾਨ ਜੀ ਲੇਟ ਹੋ ਗਏ ਨੇ। ਹੋ ਜਲ ਥਲ ਦੇ ਵਿੱਚ ਵਾਸਾ ਤੇਰਾ, ਜਲ ਥਲ ਦੇ ਵਿੱਚ ਵਾਸਾ ਤੇਰਾ, ਤੂੰ ਜ਼ਿੰਦਗੀ ਦਾ ਪਲਟੇ ਪਾਸਾ। ਸੱਚ ਝੂਠ ਦੇ ਕਰੇ ਨਤਾਰੇ, ਸੱਚ ਝੂਠ ਦੇ ਕਰੇ ਨਤਾਰੇ, ਤੁਹਾਡੇ ਕੋਲ ਸਰਦਾਰੀਆਂ। ਮੇਰੇ ਸਤਿਗੁਰੂ ਜੀ ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਮੇਰੇ ਸਤਿਗੁਰੂ ਜੀ ਤੇਰੀਆਂ ਰਚਾਈਆਂ ਖੇਡਾਂ ਸਾਰੀਆਂ। ਨਜ਼ਰ ਕਰਮ ਦੀ ਜਿਸ ਤੇ ਕਰਦੇ, ਵਾਲ ਨਾ ਵਿੰਗੇ ਹੁੰਦੇ ਉਸ ਦੇ। ਨਜ਼ਰ ਕਰਮ ਦੀ ਜਿਸ ਤੇ ਕਰਦੇ, ਵਾਲ ਨਾ ਵਿੰਗੇ ਹੁੰਦੇ ਉਸ ਦੇ। ਨਜ਼ਰ ਕਰਮ ਦੀ ਕਰਕੇ, ਨਜ਼ਰ ਕਰਮ ਦੀ ਕਰਕੇ ਤੁਸੀਂ ਜੂਨਾਂ ਸਵਾਰੀਆਂ। ਮੇਰੇ ਸਤਿਗੁਰੂ ਜੀ ਤੇਰੀਆਂ ਰਚਾਈਆਂ ਖੇਡਾਂ ਸਾਰੀਆਂ। ਮੇਰੇ ਸਤਿਗੁਰੂ ਜੀ, ਤੇਰੀਆਂ ਰਚਾਈਆਂ ਖੇਡਾਂ ਸਾਰੀਆਂ। ਦਲੇਰ ਦਾਸ ਨਿਮਾਣਾ ਦਰ ਦਾ, ਨੌਕਰ ਬਣਿਆ ਤੇਰੇ ਘਰ ਦਾ। ਦਲੇਰ ਦਾਸ ਨਿਮਾਣਾ ਦਰ ਦਾ, ਨੌਕਰ ਬਣਿਆ ਤੇਰੇ ਘਰ ਦਾ। ਦਰ ਤੇਰੇ ਤੇ ਆ ਕੇ, ਉਹ ਦਰ ਤੇਰੇ ਤੇ ਆ ਕੇ ਅਰਜ਼ਾਂ ਗੁਜ਼ਾਰੀਆਂ। ਮੇਰੇ ਸਤਿਗੁਰੂ ਜੀ, ਤੁਹਾਡੀਆਂ ਰਚਾਈਆਂ ਖੇਡਾਂ ਸਾਰੀਆਂ। ਮੇਰੇ ਸਤਿਗੁਰੂ ਜੀ, ਤੇਰੀਆਂ ਰਚਾਈਆਂ ਖੇਡਾਂ ਸਾਰੀਆਂ। ਦਰ ਤੁਹਾਡੇ ਤੇ ਆ ਕੇ ਆਖਣ ਸੰਗਤਾਂ ਏ ਪਿਆਰੀਆਂ। ਮੇਰੇ ਸਤਿਗੁਰੂ ਜੀ, ਤੁਹਾਡੀਆਂ ਰਚਾਈਆਂ ਖੇਡਾਂ ਸਾਰੀਆਂ, ਤੁਹਾਡੀਆਂ ਰਚਾਈਆਂ ਖੇਡਾਂ ਸਾਰੀਆਂ। ਪੰਜਵੇਂ ਦਤਾਰ ਦੀਆਂ ਖੇਡਾਂ ਨੇ ਨਿਆਰੀਆਂ, ਪੰਜਵੇਂ ਦਤਾਰ ਦੀਆਂ ਖੇਡਾਂ ਨੇ ਨਿਆਰੀਆਂ। ਉਬਲਦੀ ਦੇਗ ਵਿੱਚ ਲਾਈ ਜਾਵੇ ਤਾਰੀਆਂ, ਉਬਲਦੀ ਦੇਗ ਵਿੱਚ ਲਾਈ ਜਾਵੇ ਤਾਰੀਆਂ। ਪੰਜਵੇਂ ਦਤਾਰ ਦੀਆਂ ਖੇਡਾਂ ਨੇ ਨਿਆਰੀਆਂ, ਪੰਜਵੇਂ ਦਤਾਰ ਦੀਆਂ ਖੇਡਾਂ ਨੇ ਨਿਆਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।